ਪੱਤਰਕਾਰ ਦੋਸਤੋ, ਆਪ ਸਭ ਦਾ ਖਨੌਰੀ ਮੋਰਚੇ ਤੋਂ ਇੱਥੋਂ ਪਲ ਪਲ ਦੀ ਖਬਰ ਦੇਸ਼ ਦੁਨੀਆ ਤੱਕ ਪਹੁੰਚਾਉਣ ਦੇ ਲਈ ਆਪ ਸਭ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸ਼ੁਕਰਗੁਜ਼ਾਰ ਹਾਂ ਤੁਹਾਡੇ ਸਾਰਿਆਂ ਦੇ। ਸਵਾਲ ਇਹ ਹੈ ਕਿ ਤੁਸੀਂ ਹੁਣੇ ਫਾਈਵ ਰਿਵਰ ਟੀਮ ਦੇ ਵੱਲੋਂ ਜੋ ਉਹਨਾਂ ਨੇ ਮਤਲਬ ਮੈਡੀਕਲ ਚੈੱਕਅਪ ਦੇ ਵਿੱਚ ਜੋ ਕੁਝ ਉਹਨਾਂ ਦੇ ਸਾਹਮਣੇ ਆਇਆ, ਤੁਹਾਨੂੰ ਦੱਸ ਰਹੇ ਨੇ। ਲੇਕਿਨ ਸਵਾਲ ਇਹ ਹੈ, ਤੁਹਾਡਾ ਇੱਕ ਸਵਾਲ ਆਇਆ ਸੀਗਾ ਕਿ ਸਰਕਾਰੀ ਹਸਪੀਟਲ ਵਾਲੇ, ਸਮਾਣੇ ਦੀ ਟੀਮ ਵਾਲੇ ਇਹ ਕਹਿੰਦੇ ਨੇ ਕਿ ਵੀ ਸਭ ਕੁਝ ਨਾਰਮਲ ਆ। ਮੈਂ ਖੁਦ ਮੰਨਦਾ ਕਿ ਸਭ ਕੁਝ ਨਾਰਮਲ ਹੈ, ਕੋਈ ਗੱਲ ਨਹੀਂ ਇਹੋ ਜਿਹੀ। ਸਵਾਲ ਇਹ ਹੈ ਕਿ ਜਦੋਂ ਅਸੀਂ ਲੜਾਈ ਲੜ ਰਹੇ ਹਾਂ, ਜਿਹੜੀ ਲੜਾਈ ਅਸੀਂ ਇਹ ਲੜਾਈ ਜਿੱਤਣੀ ਹੈ, ਸਾਨੂੰ ਪਤਾ ਹੈ ਇਸ ਲੜਾਈ ਦਾ ਹਾਰਨ ਦਾ ਮਤਲਬ ਸਾਡੀ ਆਉਣ ਵਾਲੀ ਨਸਲ, ਸਾਡੇ ਬੱਚਿਆਂ ਦੀ ਮੌਤ ਹੈ। ਤੇ ਮੇਰਾ ਖਿਆਲ ਹੈ ਕੋਈ ਬਾਪ ਨਹੀਂ ਚਾਹੇਗਾ, ਕੋਈ ਦਾਦਾ ਨਹੀਂ ਚਾਹੇਗਾ ਕਿ ਮੈਂ ਜਿਉਂਦਾ ਰਹਾਂ ਤੇ ਮੇਰੀ ਆਉਣ ਵਾਲੀ ਨਸਲ ਦੇ ਵਿੱਚੋਂ ਮੇਰਾ ਪੁੱਤ ਜਾਂ ਮੇਰਾ ਪੋਤਰਾ ਮਰੇ। ਅਸੀਂ ਉਹਦੇ ਲਈ ਆਰ ਪਾਰ ਦੀ ਲੜਾਈ ਲੜਨ ਲਈ ਤਿਆਰ ਬੈਠੇ ਹਾਂ। ਮੈਡੀਕਲ ਰਿਪੋਰਟਸ ਦੇ ਵਿੱਚ ਕੀ ਆ ਰਿਹਾ ਹੈ, ਕੀ ਨਹੀਂ ਆ ਰਿਹਾ, ਇਹ ਮੈਟਰ ਹੀ ਨਹੀਂ ਕਰਦੀਆਂ। ਇਹ ਜਿਹੜਾ ਮੈਡੀਕਲ ਚੈੱਕਅਪ ਦੀ ਗੱਲ ਚੱਲ ਰਹੀ ਹੈ, ਆਹੀ ਵੱਡੀ ਗੱਲ ਹੈ ਕਿ ਸਰਕਾਰੀ ਰਿਪੋਰਟਸ ਨੇ ਜਿਹੜੀਆਂ, ਜਿਹੜੇ ਸਰਕਾਰੀ ਹਸਪੀਟਲਾਂ ਵਾਲੇ ਨੇ, ਉਹ ਤੇ ਸਰਕਾਰ ਦੇ ਪਿੱਠੂ ਹੋਇਆ ਕਰਦੇ ਨੇ। ਜੋ ਸਰਕਾਰ ਨੇ ਕਹਿਣਾ, ਉਹਨਾਂ ਨੇ ਉਹ ਰਿਪੋਰਟ ਬਣਾ ਕੇ ਦੇਣੀ ਹੈ। ਰਿਐਲਿਟੀ ਤੋਂ ਬਹੁਤ ਦੂਰ ਹੁੰਦੇ ਨੇ ਉਹ। ਅਸੀਂ ਜ਼ਿੰਦਗੀ ਦਾ ਤਜਰਬਾ ਹੋ ਗਿਆ। ਸੋ ਚਲੋ ਖੈਰ, ਇਹਨਾਂ ਗੱਲਾਂ ਤੇ ਬਹੁਤਾ ਆਪਾਂ ਨੂੰ ਨਹੀਂ ਲੈਣਾ ਚਾਹੀਦਾ। ਸਾਡੀ ਲੜਾਈ ਹੈ ਜਿਹੜੀ, ਉਹ ਆਰ ਪਾਰ ਦੀ ਲੜਾਈ ਹੈ ਤੇ ਜਿੱਤ ਤੱਕ ਜੰਗ ਜਾਰੀ ਰਹੇਗੀ। ਸਾਡੀ ਵਾਹਿਗੁਰੂ ਦੇ ਹੁਕਮ ਨਾਲ ਲਾਈਨ ਬਹੁਤ ਲੰਬੀ ਹੈ, ਅਸੀਂ ਇਹਨੂੰ ਜਿੱਤਣਾ ਹੈ। ਇੱਕ ਆਗੂ ਅਗਰ ਆਪਣੇ ਪ੍ਰਾਣ ਤਿਆਗ ਵੀ ਦਿੰਦਾ ਹੈ ਤਾਂ ਦੂਸਰਾ ਆਗੂ ਮੇਰੇ ਨਾਲ ਹੀ ਤੁਹਾਡੇ ਸਾਹਮਣੇ ਸੱਜੇ ਹੱਥ ਤੇ ਬੈਠਾ ਹੈ। ਉਸ ਤੋਂ ਬਾਅਦ ਤੀਸਰਾ ਆਗੂ ਸਾਡੇ ਨਾਲ ਬੈਠਾ ਹੈ, ਚੌਥਾ ਆਗੂ ਸਾਡੇ ਨਾਲ ਬੈਠਾ ਹੈ।
ਤੋ ਚਾਹੇ ਜਿੰਨੀ ਵੀ ਦੇਰ ਤੱਕ ਮਰਜ਼ੀ ਸਰਕਾਰ ਚੁੱਪ ਵੱਟ ਲੇ, ਜਿੰਨੀ ਦੇਰ ਮਰਜ਼ੀ, ਕਿਉਂਕਿ ਸਰਕਾਰ ਦੀ ਇਹ ਮਨਸ਼ਾ ਹੈ ਕਿ ਆਪੇ ਆਪਣੇ ਆਪ ਥੱਕ ਹਾਰ ਕੇ ਚਲੇ ਜਾਣਗੇ। ਇਹ ਲੜਾਈ ਥੱਕ ਹਾਰ ਕੇ ਜਾਣ ਵਾਲੀ ਨਹੀਂ। ਮੈਂ ਫੇਰ ਦੁਬਾਰਾ ਕਹਿੰਦਾ ਕਿ ਸਾਡੇ ਬੱਚਿਆਂ ਦੀ ਲਾਈਫ ਦੀ ਲੜਾਈ ਹੈ, ਇਹਨੂੰ ਅਸੀਂ ਐਕਸਟਰੀਮ ਤੱਕ ਲੜਨਾ ਹੈ ਤੇ ਜਿੱਤਣਾ ਹੈ, ਹਰ ਹਾਲਤ ਦੇ ਵਿੱਚ ਜਿੱਤਣਾ ਅਸੀਂ। ਤੋ ਜੋ ਉਹਨਾਂ ਦੀ ਚੁੱਪੀ ਹੈ, ਉਹਨਾਂ ਨੇ ਜੋ ਚੁੱਪ ਵੱਟੀ ਹੈ, ਤੁਸੀਂ ਦੇਖਿਆ ਹੈ, ਸਾਡੇ ਸਤਿਕਾਰਯੋਗ ਸਨਮਾਨਯੋਗ ਉਪ ਰਾਸ਼ਟਰਪਤੀ ਜੀ ਨੇ, ਜਗਦੀਪ ਧਨਖੜ ਜੀ ਨੇ ਫਿਰ ਦੁਬਾਰਾ ਬਹੁਤ ਵੱਡੀ ਗੱਲ ਸਰਕਾਰ ਨੂੰ ਕਹੀ ਹੈ, ਸੰਦੇਸ਼ ਦਿੱਤਾ ਹੈ। ਉਹ ਕਹਿੰਦੇ ਵੀ ਇਹ ਕੋਈ ਤਰੀਕਾ ਨਹੀਂ ਹੈ ਕਿ ਕੋਈ ਤੁਹਾਡੇ ਦੇਸ਼ ਦਾ ਕੋਈ ਵਰਗ ਅੰਦੋਲਨ ਕਰ ਰਿਹਾ ਹੋਵੇ ਤੇ ਤੁਸੀਂ ਇਹ ਉਡੀਕੀ ਜਾਓ, ਇਸ ਲਈ ਚੁੱਪ ਵੱਟੀ ਰੱਖੋ ਕਿ ਆਪੇ ਥੱਕ ਹਾਰ ਕੇ ਚਲੇ ਜਾਣਗੇ। ਦੂਸਰੀ ਜਿਹੜੀ ਮੈਂ ਸਮਝਦਾ ਕਿ ਬਹੁਤ ਇੰਪੋਰਟੈਂਟ ਗੱਲ ਜਿਹੜੀ ਅਸੀਂ ਬਾਰ-ਬਾਰ ਕਹਿੰਦੇ ਸੀ, ਸਾਡੀ ਉਸ ਗੱਲ ਦੇ ਉੱਤੇ ਸਾਡੇ ਸਤਿਕਾਰਯੋਗ ਉਪ ਰਾਸ਼ਟਰਪਤੀ ਜੀ ਨੇ ਮੋਹਰ ਲਾਈ ਹੈ। ਉਹਨਾਂ ਨੇ ਕਿਹਾ ਹੈ ਕਿ ਮੈਂ ਬਹੁਤ ਸਾਰੇ ਅਰਥ ਸ਼ਾਸਤਰੀ ਤੇ ਐਕਸਪਰਟਸ ਦੇ ਨਾਲ ਗੱਲ ਕੀਤੀ ਹੈ ਕਿ ਐਮਐਸਪੀ ਦੇਣ ਨਾਲ ਦੇਸ਼ ਦਾ ਕੋਈ ਨੁਕਸਾਨ ਨਹੀਂ ਤੇ ਨਾ ਦੇਣ ਨਾਲ ਕਿਸਾਨਾਂ ਦਾ ਤੇ ਦੇਸ਼ ਦਾ ਵੱਡਾ ਨੁਕਸਾਨ ਹੋ ਰਿਹਾ ਹੈ। ਇਹ ਉਹਨਾਂ ਦਾ ਬਿਆਨ ਹੈ, ਉਹਨਾਂ ਨੇ ਬੋਲਿਆ ਬੜੇ ਕਰੜੇ ਸ਼ਬਦਾਂ 'ਚ। ਨਾਲ ਉਹਨਾਂ ਨੇ ਕਿਹਾ ਹੈ ਕਿ ਅਗਰ ਜਿੰਨਾ ਪੈਸਾ ਅਸੀਂ ਕਿਸਾਨਾਂ ਦੇ ਉੱਤੇ ਖਰਚ ਕਰਾਂਗੇ, ਉਸ ਦੇ ਨਾਲੋਂ 5 ਗੁਣਾ ਰੁਪਈਆ, 5 ਗੁਣਾ ਰਾਸ਼ੀ ਸਾਡੇ ਦੇਸ਼ ਨੂੰ ਫਾਇਦਾ ਹੋਏਗਾ। ਤੋ ਮੈਂ ਸਮਝਦਾ ਉਹਨਾਂ ਦਾ ਇਹ ਕਹਿਣਾ ਬਹੁਤ ਉਹਨਾਂ ਦੀ ਕਿਸਾਨਾਂ ਪ੍ਰਤੀ ਹਮਦਰਦੀ ਨੂੰ ਬਿਆਨ ਕਰਦਾ ਹੈ। ਅਸੀਂ ਫਿਰ ਦੁਬਾਰਾ ਉਹਨਾਂ ਤੋਂ ਉਮੀਦ ਕਰਦੇ ਹਾਂ ਕਿ ਉਹ ਦੇਸ਼ ਦੇ